ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਤੋਂ ਲਾਉਣ ਨਾਮ ਮੈਨੂੰ ਮਿਲ ਰਿਹਾ ਹੈ ਵਾਹਿਗੁਰੂ ਵਾਹਿਗੁਰੂ ਆਹੇ ਗਰੋ ਵਾਹਿਗੁਰੂ ਵਾਹਿਗੁਰੂ ਆਹਰ ਕਰ ਲਈ ਵਾਹਿਗੁਰੂ ਵਾਹਿਗੁਰੂ ਆਹੇ ਗਰੋ ਪਰਮਿੰਦਰ ਜੀ ਦੀ ਕੋਖਾ ਦਿਖਾ ਦਿਓ ਆਹੇ ਗਰੋ ਵਾਹਿਗੁਰੂ ਆਹੇ ਅਰਜੀ ਭਾਈਓ ਜੀ ਪਾਈ ਹਰਿੰਦਰ ਥੈਂਕ ਯੂ ਬੇਨਤੀ ਹੈ ਆਪ ਨੂੰ ਲੈ ਕੇ ਆ ਗਿਆ ਮੈਂ ਜੁੜਾ ਨਾਲ ਅਰ ਜੈ ਹੋਵੇ ਨਾਲ ਵਾਹਿਗੁਰੂ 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 ਜਿਹੜੇ ਜਿਹੜੇ ਨੂੰ ਵਾਹਿਗੁਰੂ ਜਲਦੀ ਬਲਾਣਾ ਜਿਵਾ ਰਹੇ ਆ। ਆਨੇ ਵਾਲਿਆਂ ਦੇ ਨਾਲ ਵਾਹਿਗੁਰੂ ਆਉਧਾਰਨ ਕੋ ਜਲਦੀ ਗੁਰੂ ਨੂੰ ਵਾਹਿਗੁਰੂ ਦਰਪਾ ਕਰਨੇ ਵਾਹਿਗੁਰੂ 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 ਆਪਾ ਬੱਲੂ ਸੁਭਾਨੀ ਬਿਲਗੁਰੂ ਬੈਦੂ ਆ ਵਾਹਿਗੁਰੂ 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 ਜਗਦੀ ਗRAND ਪੁੱਤਰ ਆ ਵਾਹਿਗੁਰੂ ਵਾਹਿਗੁਰੂ ਜਗਦੀ ਨੰਦਰ ਨਾਦ ਗੁਰੂ ਵਾਹਿਗੁਰੂ वाहेगुरु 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 والے گرو واہے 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 گرو وا ਵਾਹਿਗੁਰੂ ਵਾਹਿਗੁਰੂ ਸ੍ਰਿੰਦਰ ਪਰਲੇ ਬੋਲੇ ਜੈਤ ਹੈ ਅਮਰ ਲੋਧਿਆ ਨੂੰ ਦੋਨਾ ਵਾਇ ਮਾ ਅਲੈਕੁਮ ਵਾਹਿਗੁਰੂ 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 ਵਾਹਿਗੁਰੂ

స్వాదేగురు స్వాదేగురు మనోపత్త వెళ్ళి లోపట వెళ్ళాలి స్వాదేగురు وا گروا گرو واحد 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 ਵਾਹਿਗੁਰੂ ਬਰੋ ਬਰੋ ਜੀ ਸਾਰੇ ਨੇ ਵਾਹਿਗੁਰੂ ਜੀ ਵਾਹਿਗੁਰੂ ਆਲੇ ਆਲੇ ਤੁਹਾਨੂੰ ਬਾਹਰੋਂ ਚਲੇ ਕੇ ਉਹ ਪਾਵਾ ਪੁੱਛੋ ਬੈਰ ਕਿਥੇ ਆਜਾ ਆਜਾ ਪਾਈ ਜੀ ਦਿਨਾਂ ਦੇ ਲਈ ਵਾਹਿਗੁਰੂ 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 ਬੰਦੇ ਬਦਲੀ ਜਾਣਾ ਸਾ ਵਾਹਿਗੁਰੂ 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 ਬਾਈ ਨੂੰ ਉਹਨੂੰ ਪਾਪਾ ਨਾਲ ਮਿਲਾ ਦਿਓ ਆਪ ਨੂੰ ਇੱਕ ਵਾਰ واہِ گرو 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 O arregru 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 arregru

ਵਾਹਿਗੁਰੂ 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 ਵਾਹੇ ਗੁਰੂ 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 ਵਾਹਿਗੁਰੂ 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 ਵਾਹਿਗੁਰੂ

那个。